ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਵਾਲੇ ਨਾਰਾਇਣ ਸਿੰਘ ਚੌੜੇ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦੱਸਦੀਏ ਕਿ ਬੀਤੇ ਕੱਲ ਇਹ ਖਬਰ ਆਈ, ਇਹ ਮਾਮਲਾ ਉਦੋਂ ਕਾਫੀ ਜ਼ਿਆਦਾ ਭਖਿਆ ਨਜ਼ਰ ਆਇਆ ਜਦੋਂ ਨਾਰਾਇਣ ਸਿੰਘ ਚੌੜੇ ਦੇ ਵੱਲੋਂ ਸੁਖਬੀਰ ਬਾਦਲ ਤੇ ਗੋਲੀ ਚਲਾਈ ਗਈ ਸੀ। ਸੁਖਬੀਰ ਬਾਦਲ ਚਾਰ ਦਸੰਬਰ ਨੂੰ ਆਪਣੀ ਸੇਵਾ ਜਿਹੜੀ ਨਿਭਾ ਰਹੇ ਸਨ, ਉਸ ਸਮੇਂ ਨਾਰਾਇਣ ਸਿੰਘ ਚੌੜੇ ਦੇ ਵੱਲੋਂ ਉਹਨਾਂ ਤੇ ਗੋਲੀ ਚਲਾ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਤਾਂ ਅੰਮ੍ਰਿਤਸਰ ਦੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਤੇ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਮਾਮਲੇ ਦੇ ਦੋਸ਼ੀ ਨਾਰਾਇਣ ਸਿੰਘ ਚੌੜੇ ਨੂੰ ਜ਼ਮਾਨਤ ਤਾਂ ਦੇ ਦਿੱਤੀ ਗਈ ਹੈ, ਪਰ ਫਰੀਦਕੋਟ ਦੇ ਵਿੱਚ ਅਕਾਲੀ ਦਲ ਦੇ ਆਗੂ ਤੇ ਪਾਰਟੀ ਦੇ ਸਾਬਕਾ ਜਨਰਲ ਸਕੱਤਰ ਬੰਟੀ ਰੋਮਾਣਾ ਨੇ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਤੇ ਗੰਭੀਰ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਦੋਸ਼ ਲਾਇਆ ਕਿ ਪੰਜਾਬ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਦੇ ਵਿੱਚ ਜਾਣਬੁੱਝ ਕੇ ਕਈ ਪਹਿਲੂਆਂ ਨੂੰ ਅਧਾਰੂ ਛੱਡ ਦਿੱਤਾ ਹੈ, ਜਿਸ ਕਾਰਨ ਦੋਸ਼ੀ ਨੂੰ ਫਾਇਦਾ ਹੋਇਆ ਹੈ ਅਤੇ ਅਦਾਲਤ ਨੇ ਉਸ ਨੂੰ ਜ਼ਮਾਨਤ ਦੇ ਦਿੱਤੀ ਹੈ। ਅਕਾਲੀ ਆਗੂ ਨੇ ਦੋਸ਼ ਲਾਇਆ ਕਿ ਭਾਵੇਂ ਪੰਜਾਬ ਪੁਲਿਸ ਇਸ ਮਾਮਲੇ ਦੇ ਵਿੱਚ ਮੁਲਜ਼ਮਾਂ ਵਿਰੁੱਧ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਸੀ, ਪਰ ਉਸ ਦੇ ਵਿੱਚ ਸੁਖਬੀਰ ਬਾਦਲ ਦਾ ਬਿਆਨ ਸ਼ਾਮਿਲ ਨਹੀਂ ਕੀਤਾ ਗਿਆ, ਜੋ ਕਿ ਪੰਜਾਬ ਪੁਲਿਸ ਅਤੇ ਸੂਬਾ ਸਰਕਾਰ ਦੇ ਇਰਾਦਿਆਂ ਤੇ ਗੰਭੀਰ ਸਵਾਲ ਖੜੇ ਕਰਦਾ ਹੈ। ਉਹਨਾਂ ਨੇ ਕਿਹਾ ਕਿ ਚਾਰਜ ਸ਼ੀਟ ਦੇ ਵਿੱਚ ਸ਼ਾਮਿਲ ਮੁਲਜ਼ਮ narayan singh chaura ਦੇ ਬਿਆਨ ਅਨੁਸਾਰ ਉਸਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਵਿਦੇਸ਼ਾਂ ਤੋਂ ਵੱਡੀ ਮਾਤਰਾ ਦੇ ਵਿੱਚ ਹਥਿਆਰ ਤੇ ਹੋਰ ਸਮੱਗਰੀ ਮੰਗਵਾਈ ਸੀ ਅਤੇ ਸੂਬਾ ਸਰਕਾਰ ਦੇ ਇੱਕ ਸਾਜ਼ਿਸ਼ ਦੇ ਹਿੱਸੇ ਵਜੋਂ ਅਜਿਹੇ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਬਾਦਲ ਤੇ ਗੋਲੀਬਾਰੀ ਕਰਨ ਦੇ ਦੋਸ਼ੀ ਨਾਰਾਇਣ ਸਿੰਘ ਚੌੜੇ ਨੂੰ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਮਹੀਨੇ ਪਹਿਲਾਂ ਸੁਖਬੀਰ ਬਾਦਲ ਤੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਹਮਲਾ ਹੋਇਆ ਸੀ। ਪਿਛਲੇ ਸਾਲ ਚਾਰ ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਬਾਦਲ ਨੂੰ ਸਵੇਰੇ ਲਗਭਗ ਸਾਢੇ ਨੌ ਵਜੇ ਬੱਬਰ ਖਾਲਸਾ ਦੇ ਸਾਬਕਾ ਅੱਤਵਾਦੀ narayan singh chaura ਨੇ ਗੋਲੀ ਮਾਰ ਦਿੱਤੀ ਸੀ। ਉਸਨੇ ਪੰਦਰਾਂ ਮੀਟਰ ਦੀ ਦੂਰੀ ਤੋਂ ਸੁਖਬੀਰ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਸੀ। narayan singh chaura ਉੱਨੀ ਸੌ ਚੁਰਾਸੀ ਦੇ ਵਿੱਚ ਪਾਕਿਸਤਾਨ ਗਿਆ ਸੀ। ਉਹ ਹਥਿਆਰਾਂ ਤੇ ਵਿਸਫੋਟਕਾਂ ਦੀ ਤਸਕਰੀ ਦੇ ਵਿੱਚ ਵੀ ਸ਼ਾਮਿਲ ਰਿਹਾ ਹੈ। ਪਾਕਿਸਤਾਨ ਦੇ ਵਿੱਚ ਆਪਣੀ ਰਹਾਇਸ਼ ਦੌਰਾਨ narayan singh chaura ਤੇ ਕਥਿਤ ਤੌਰ ਤੇ ਗੁਰਿੱਲਾ ਯੁੱਧ ਅਤੇ ਦੇਸ਼ ਧਰੋਹ ਸਾਹਿਤ ਅਤੇ ਇੱਕ ਕਿਤਾਬ ਵੀ ਲਿਖੀ ਹੈ। ਅੱਠ ਮਈ ਦੋ ਹਜ਼ਾਰ ਦਸ ਨੂੰ ਅੰਮ੍ਰਿਤਸਰ ਦੇ ਸਿਵਲ ਲਾਈਨਜ਼ ਥਾਣੇ ਦੇ ਵਿੱਚ ਵਿਸਫੋਟਕ ਐਕਟ ਤਹਿਤ ਉਸ ਵਿਰੁੱਧ ਕਈ ਮਾਮਲੇ ਦਰਜ ਕੀਤੇ ਗਏ ਸਨ। ਉਸ ਅਤੇ ਅੰਮ੍ਰਿਤਸਰ, ਤਰਨਤਾਰਨ ਤੇ ਰੋਪੜ ਜ਼ਿਲ੍ਹਿਆਂ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਯੂਏਪੀਏ ਦਾ ਦੋਸ਼ ਹੈ। ਅਗਸਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਪੰਜ ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਇਆ ਸੀ। ਉਸ ਵਿਰੁੱਧ ਵਿਸਫੋਟਕ ਐਕਟ ਤਹਿਤ ਕਈ ਮਾਮਲੇ ਦਰਜ ਨੇ।
ਇੰਨੀ ਨੇੜੇ ਆਉਣ ਦਿੱਤਾ ਗਿਆ ਕਿ ਉਹ ਪੁਆਇੰਟ ਬਲੈਂਕ ਰੇਂਜ ਤੋਂ ਉਹਦੇ ਤੇ ਹਮਲਾ ਕਰ ਸਕੇ। ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਸੀ, ਬੈਠੇ ਸੀ ਗੁਰੂ ਸਾਹਿਬ ਦੇ ਦਰ ਤੇ, ਚਰਨਾਂ 'ਚ ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖਿਆ, ਕਿਉਂਕਿ ਕਹਿੰਦੇ ਆ ਮਾਰਨ ਵਾਲੇ ਨਾਲੋਂ ਹਮੇਸ਼ਾ ਬਚਾਉਣ ਵਾਲਾ ਵੱਡਾ ਹੁੰਦਾ। ਫਿਰ ਚਲਾਨ ਤੇ ਗੱਲ ਆਈ, ਤੁਸੀਂ ਚਲਾਨ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ, ਇੱਕ ਵੀਕ ਇੰਨਾ ਵੀਕ ਚਲਾਨ ਪੇਸ਼ ਕੀਤਾ ਗਿਆ ਕਿ ਤਿੰਨ ਸੌ ਸੱਤ ਦੇ ਕੇਸ ਦੇ ਵਿੱਚ ਪਹਿਲੇ ਅਦਾਲਤ 'ਚ ਹੀ ਜ਼ਮਾਨਤ ਹੋ ਗਈ। ਆ ਮੈਂ ਬੇਲ ਆਰਡਰ ਜਿਹੜਾ ਇਹ ਤੁਹਾਡੇ ਸਾਹਮਣੇ ਪੜ੍ਹਨਾ ਚਾਹਣਾ। ਦੋ ਪਲੀਜ਼ ਲਿੱਤੀਆਂ, ਟੈਕਨੀਕਲ ਗਰਾਊਂਡ ਤੇ ਬੇਲ ਹੋਈ ਹੈ। ਦੋ ਪਲੀਜ਼ ਲਿੱਤੀਆਂ ਜਿਹੜਾ ਹਮਲਾਵਰ ਹੈ ਉਹਦੇ ਵਕੀਲ ਨੇ। ਇੱਕ ਤਾਂ ਕਹਿੰਦਾ ਜੀ ਕਿ ਸਾਢੇ ਤਿੰਨ ਮਹੀਨੇ ਹੋ ਗਏ, ਵਿਕਟਿਮ ਦੀ ਸਟੇਟਮੈਂਟ ਹੀ ਪੁਲਿਸ ਨੇ ਰਿਕਾਰਡ ਕਰਕੇ ਚਲਾਨ ਨਾਲ ਨਹੀਂ ਲਾਈ। ਤੇ ਦੂਸਰੀ ਚੀਜ਼ ਜਿਹੜੀ ਉਹਨੇ ਗੱਲ ਕੀਤੀ ਕਿ ਆਰਮਜ਼ ਐਕਟ ਵੀ ਇਹਦੇ ਵਿੱਚ ਲੱਗਿਆ ਤੇ ਆਰਮਜ਼ ਐਕਟ ਦੀ ਜਿਹੜੀ ਸੈਂਕਸ਼ਨ ਹੈ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਲੈਣੀ ਮੈਂਡੇਟਰੀ ਹੈ, ਉਹ ਪੁਲਿਸ ਨੇ ਲਾ ਕੇ ਚਲਾਨ ਨਾਲ ਨਹੀਂ ਲਾਈ। ਮੈਂ ਪੜ੍ਹ ਦਿੰਦਾ। Till date, sanction under thirty-nine Arms Act has not been obtained by the prosecution and no court can take cognizance of offence without previous sanction of district magistrate. ਇੱਕ incomplete report, statement of alleged victim Sukhbir Singh Badal has not been recorded by the prosecution. ਇਹ ਦੋ ਉਹਨਾਂ ਨੇ ਇਸ਼ੂਜ਼ ਲਿੱਤੇ ਤੇ ਜੱਜ ਸਾਹਿਬ ਨੇ ਆਰਡਰ ਆਰਡਰ ਦਿੰਦਿਆਂ ਲਿਖਿਆ ਵੀ, the challan has already been presented against the present accused. ਮੈਂ ਇਹ ਜੱਜ ਸਾਹਿਬ ਦੀ ਸਟੇਟਮੈਂਟ ਪੜ੍ਹ ਰਿਹਾ। The challan has already been presented against the applicant accused. However, strangely, till date, that is till the filing of challan, the police has not recorded the statement of main victim, namely Sardar Sukhbir Singh, which raises doubts about the manner in which prosecution has been conducted. Which raises doubts about the manner in which prosecution has been conducted. ਬੜੇ ਵੱਡੇ ਸ਼ੰਕੇ ਖੜੇ ਕਰਦਾ ਇਹ ਕਿ ਕਿਸ ਤਰ੍ਹਾਂ ਨਾਲ ਇਹ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਹੈ ਸਟੇਟ ਵੱਲੋਂ। ਇਹ ਜੱਜ ਸਾਹਿਬ ਦੇ ਲਫ਼ਜ਼ ਹੈ, ਇਹ ਮੇਰੇ ਲਫ਼ਜ਼ ਨਹੀਂ ਹੈ, ਇਹ ਬੇਲ ਆਰਡਰ ਦੇ ਵਿੱਚ ਉਹਨਾਂ ਨੇ ਲਿਖਿਆ। ਚਲੋ ਬੇਲ ਦਵਾਤੀ। ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਸੀ, ਇਹ ਬੇਲ ਕੋਰਟ ਵੱਲੋਂ ਦਿੱਤੀ ਜ਼ਰੂਰ ਗਈ ਹੈ, ਪਰ ਇਹ ਦਵਾਈ ਸਰਕਾਰ ਵੱਲੋਂ ਗਈ ਹੈ। ਜਦੋਂ ਤੁਸੀਂ ਇਨਕੰਪਲੀਟ ਚਲਾਨ ਪੇਸ਼ ਕਰੋਗੇ, ਇਹੋ ਜਿਹਾ ਚਲਾਨ ਪੇਸ਼ ਕਰੋਗੇ ਤਿੰਨ ਸੌ ਸੱਤ ਦਾ ਜਿਹਦੇ ਵਿੱਚ ਜਿਹਦੇ ਤੇ ਗੋਲੀ ਚੱਲੀ ਹੋਵੇ, ਜਿਹੜਾ ਵਿਕਟਮ ਹੋਵੇ, ਉਹਦੀ ਤੁਸੀਂ ਸਾਢੇ ਤਿੰਨ ਮਹੀਨੇ ਸਟੇਟਮੈਂਟ ਹੀ ਲੈ ਕੇ ਨਾਲ ਨਾਲ ਆਉਂਗੇ, ਜਿਹੜੀਆਂ ਸੈਂਕਸ਼ਨਸ ਮੈਂਡੇਟਰੀ ਅੰਡਰ ਲਾਅ ਉਹ ਨਾ ਲਾਉਂਗੇ, ਤੇ ਫਿਰ ਕੋਰਟ ਕੋਲੇ ਚਾਰਾ ਕੀ ਰਹਿ ਜਾਂਦਾ ਬੇਲ ਦੇਣ ਤੋਂ ਇਲਾਵਾ? ਮੈਂ ਪੰਜਾਬ ਸਰਕਾਰ ਨੂੰ ਚੈਲੰਜ ਕਰਦਾ, ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖਣੀ ਚਾਹਣਾ ਹੈ, ਜ਼ਿੰਮੇਵਾਰੀ ਨਾਲ ਮੈਂ ਚੈਲੰਜ ਕਰ ਰਿਹਾ ਪੰਜਾਬ ਸਰਕਾਰ ਨੂੰ। ਅੱਜ ਸੰਤਾਲੀ ਤੋਂ ਬਾਅਦ ਹੁਣ ਤੱਕ ਆ ਜਾਓ ਤੁਸੀਂ, ਆਪਾਂ ਦੋ ਹਜ਼ਾਰ ਪੱਚੀ ਚ ਆ ਗਏ ਹਾਂ, ਤਕਰੀਬਨ ਅਠੱਤਰ ਸਾਲ ਦਾ ਮੈਂ ਗੱਲ ਕਰ ਰਿਹਾ। ਇੱਕ ਚਲਾਨ ਲੋਕਾਂ ਦੇ ਸਾਹਮਣੇ, ਲੋਕਾਂ ਦੀ ਕਚਹਿਰੀ 'ਚ ਲਿਆ ਕੇ ਰੱਖ ਦਿਓ, ਤਿੰਨ ਸੌ ਸੱਤ ਦਾ ਪਰਚਾ ਹੋਵੇ, ਤੇ ਜਿਹਦੇ ਤੇ ਗੋਲੀ ਚੱਲੀ ਹੋਵੇ ਜਾਂ ਹਮਲਾ ਹੋਇਆ ਹੋਵੇ, ਜਿਹੜਾ ਵਿਕਟਿਮ ਹੋਵੇ, ਉਹਦੀ ਸਟੇਟਮੈਂਟ ਨਾਲ ਲਾਏ ਬਿਨਾਂ ਤੁਸੀਂ ਕੋਰਟ ਦੇ ਵਿੱਚ ਚਲਾਨ ਦਿੱਤਾ ਹੋਵੇ। ਇੱਕ ਸਿੰਗਲ, ਮੈਂ ਕਹਿੰਦਾ ਚਲੋ ਪੰਜਾਬ ਪੁਲਿਸ ਪੰਜਾਬ ਤਾਂ ਛੱਡੋ, ਹਿੰਦੁਸਤਾਨ ਚੋਂ ਲੱਭ ਕੇ ਲਿਆ ਦੇ, ਇੱਕ ਸਿੰਗਲ ਚਲਾਨ ਦਿਖਾ ਦਿਓ ਤਿੰਨ ਸੌ ਸੱਤ ਦਾ। ਹੁਣ ਤਿੰਨ ਸੌ ਸੱਤ ਹੁੰਦੀ ਕੀ? ਅਟੈਂਪਟ ਟੂ ਮਰਡਰ। ਮੇਰੇ ਤੇ ਹਮਲਾ ਕੀਤਾ ਇਹਨੇ, ਮਾਰ ਦੇਣ ਦੀ ਨੀਤ ਨਾਲ ਕੀਤਾ, ਤੇ ਮੇਰੀ ਸਟੇਟਮੈਂਟ ਹੀ ਨਹੀਂ ਲਾਈ ਵਿੱਚ, ਫਿਰ ਤੁਸੀਂ ਉਹਨੂੰ ਕੀ ਕਰੋਗੇ ਜੀ? ਪੰਜਾਬ ਸਰਕਾਰ, ਪੰਜਾਬ ਪੁਲਿਸ ਲੋਕਾਂ ਦੇ ਸਾਹਮਣੇ ਇਹ ਰੱਖੇ, ਇੱਕ ਵੀ ਚੀਜ਼ ਰੱਖ ਦੇਵੇ, ਇੱਕ ਕਾਗਜ਼ ਰੱਖ ਦੇਵੇ ਲਿਆ ਕੇ ਕਿ ਇਹ ਪਝੱਤਰ ਅੱਸੀ ਸਾਲਾਂ ਦੇ ਵਿੱਚ ਇੱਕ ਚਲਾਨ ਪੇਸ਼ ਹੋਇਆ ਹੋਵੇ ਤਿੰਨ ਸੌ ਸੱਤ ਦਾ ਜਿਹਦੇ ਚ ਵਿਕਟਿਮ ਦੀ ਸਟੇਟਮੈਂਟ ਨਾਲ ਨਾ ਲੱਗੀ ਹੋਵੇ। ਤੇ ਜੇ ਨਹੀਂ ਰੱਖ ਸਕਦੇ, ਫਿਰ ਲੋਕਾਂ ਦੀ ਕਚਹਿਰੀ 'ਚ ਜਵਾਬ ਦੇਣ ਕਿ ਇਹ ਹੋਇਆ ਕਿਉਂ ਹੈ। ਇਸ ਚੀਜ਼ ਨੂੰ ਪ੍ਰੂਵ ਕਰਦਾ ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਲਾਟ ਸੀ ਟੂ ਐਲੀਮੀਨੇਟ sukhbir singh badal। Akali Dal ਨੂੰ, ਸਿੱਖਾਂ ਦੀ ਪਾਰਟੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ ਲੀਡਰਲੈਸ ਕਰਨ ਵਾਸਤੇ ਇਹ ਵੇਖੋ ਕਿਸ ਹੱਦ ਤੱਕ ਜਾ ਰਹੇ ਹੈ। ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਕ੍ਰਿਮੀਨਲ ਬੰਦੇ ਆ ਇਸ ਪਾਰਟੀ 'ਚ, ਚਾਹੇ ਬੇਅਦਬੀਆਂ ਕਰਾਉਣੀਆਂ ਹੋਣ। ਆ ਮਲੇਰਕੋਟਲੇ ਬੇਅਦਬੀ ਹੋਈ ਕੁਰਾਨ ਸ਼ਰੀਫ ਦੀ, ਕਿਹਦਾ ਨਾਂ ਵਿੱਚ ਆਇਆ, ਕੌਣ ਕੋਰਟ ਵੱਲੋਂ ਕਨਵਿਕਟ ਹੋਇਆ? ਆਮ ਆਦਮੀ ਪਾਰਟੀ ਦਾ ਐਮਐਲਏ। ਉਹਨੂੰ ਰਿਵਾਰਡ ਦੇ ਤੌਰ ਤੇ ਫਿਰ ਦਿੱਲੀ ਦੀ ਟਿਕਟ ਦਿੱਤੀ ਗਈ। ਲੋਕਾਂ ਦਾ ਰੌਲਾ ਪਿਆ ਤਾਂ ਫਿਰ ਉਹਦੀ ਟਿਕਟ ਕੱਟਣੀ ਪਈ। ਮੇਰਾ ਕਹਿਣ ਤੋਂ ਭਾਵ ਇਹ ਸੱਤਾ ਨੂੰ ਹਾਸਿਲ ਕਰਨ ਵਾਸਤੇ ਚਾਹੇ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ, ਚਾਹੇ ਆਪਦੇ ਸਿਆਸੀ ਵਿਰੋਧੀਆਂ ਨੂੰ ਐਲੀਮੀਨੇਟ, ਫਿਜ਼ੀਕਲੀ ਐਲੀਮੀਨੇਟ ਕਰਾਉਣਾ ਹੋਵੇ, ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ। ਇਹ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਲਾਂਭੂ ਵੀ ਲਾ ਸਕਦੇ। ਹੁਣ ਮੈਂ ਇਸ ਤੋਂ ਵੀ ਜਿਹੜੀ ਇੰਪੋਰਟੈਂਟ ਤੱਥ ਜਿਹੜਾ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹੈ, ਚਲਾਨ ਦੇ ਵਿੱਚੋਂ ਪੜ੍ਹ ਰਿਹਾ ਮੈਂ, ਜਿਹੜਾ ਪੰਜਾਬ ਸਰਕਾਰ ਨੇ ਚਲਾਨ ਪੇਸ਼ ਕੀਤਾ, ਇੱਕ ਤਕਰੀਬਨ ਇਕਾਨਵੇਂ ਪੇਜਾਂ ਦਾ ਚਲਾਨ ਹੈ। ਇਕਾਨਵੇਂ ਪੇਜਾਂ 'ਚ ਸਟੇਟਮੈਂਟਾਂ ਬੜੀਆਂ ਲੱਗੀਆਂ, ਪਰ ਵਿਕਟਿਮ ਦੀ ਸਟੇਟਮੈਂਟ ਨਹੀਂ ਲੱਗੀ। ਮੈਂ ਇੱਕ ਵਾਰੀ ਫੇਰ ਦੱਸ ਦਿਆਂ ਤੁਹਾਨੂੰ। ਪਰ ਉਹ ਇਕਾਨਵੇਂ ਪੇਜਾਂ ਦੇ ਚਲਾਨ ਤੋਂ ਅੱਜ ਮੈਂ ਜਿਹੜੀ ਮੇਨ ਇੰਪੋਰਟੈਂਟ ਚੀਜ਼ ਸਭ ਤੋਂ ਜਿਹੜੀ ਮੈਂ ਕਹਾਂ ਲੋਕਾਂ ਦੀਆਂ ਅੱਖਾਂ ਖੋਲ ਕੇ ਰੱਖ ਦੂਗੀ, ਇਸ ਗੱਲ ਨੂੰ ਬੜੀ ਕਲੀਅਰਲੀ ਲੋਕਾਂ ਦੇ ਸਾਹਮਣੇ ਰੱਖ ਦੂਗੀ ਕਿ ਸਰਕਾਰ ਦੇਖੋ ਕਿਸ ਹੱਦ ਤੱਕ ਜਾ ਰਹੀ ਹੈ। ਉਸ ਚਲਾਨ ਦੇ ਵਿੱਚ ਨਰੈਣ ਸਿੰਘ ਚੌੜੇ ਦੀ ਸਟੇਟਮੈਂਟ ਲਾਈ ਹੈ ਇਹਨਾਂ ਨੇ, signed signed statement in the presence of witnesses, ਗਵਾਹਾਂ ਦੀ ਹਾਜ਼ਰੀ ਦੇ ਵਿੱਚ।
ਫਰਦ ਇੰਕਸ਼ਾਫ ਦੋਸ਼ੀ, ਇਹ ਟੈਕਨੀਕਲ ਟਰਮ ਹੈ ਜਿਹਨੂੰ ਆਪਾਂ ਡਿਸਕਲੋਜ਼ਰ ਸਟੇਟਮੈਂਟ ਕਹਿ ਦਿੰਦੇ ਹਾਂ ਅੰਗਰੇਜ਼ੀ 'ਚ, ਉਹਨੂੰ ਇਹ ਆਪਦੀ ਲੀਗਲ ਭਾਸ਼ਾ 'ਚ ਫਰਦ ਇੰਕਸ਼ਾਫ ਦੋਸ਼ੀ ਕਹਿੰਦੇ ਆ। ਉਹਦਾ ਮੈਂ ਰੈਲੇਵੈਂਟ ਪੋਰਸ਼ਨ ਤੁਹਾਨੂੰ ਪੜ੍ਹ ਦਿਆਂ। ਆ ਚਲਾਨ ਹੈ, ਠੀਕ ਹੈ, ਆ ਉਹਦੀ ਸਟੇਟਮੈਂਟ ਹੈ, ਆ ਆਹੀ ਪੇਜ ਹੈ, ਥੋੜਾ ਵੱਡਾ ਕਰਕੇ ਟਾਈਪ ਕੀਤਾ ਵੀ ਪੜ੍ਹਨਾ ਸੌਖਾ ਹੋ ਜਾਵੇ। ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿਆਂ ਵੀ ਉਹ narayan singh chaura ਕਹਿੰਦਾ ਕੀ ਹੈ। ਤੁਹਾਨੂੰ ਫੇਰ ਇਸ ਗੱਲ ਦਾ ਇਲਮ ਹੋਊਗਾ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਕਿਸ ਹੱਦ ਤੱਕ ਜਾ ਸਕਦੀ ਹੈ। ਮਕਸਦ ਪੂਰਾ ਹੋਣਾ ਚਾਹੀਦਾ, ਪੰਜਾਬ ਨੂੰ ਚਾਹੇ ਅੱਗ ਲੱਗ ਜੇ। ਅੱਜ ਤੁਸੀਂ ਦੇਖੋ ਕੀ ਲਿਖਦਾ ਹੈ। ਅੱਜ ਹੇਠ ਇਹ ਇਹ ਐਸਐਚਓ ਨੇ ਰਿਕਾਰਡ ਕੀਤੀ ਹੈ in the presence of two witnesses. ਅੱਜ ਹੇਠ ਲਿਖੇ ਗਵਾਹਾਂ ਦੇ ਸਾਹਮਣੇ ਦੌਰਾਨ ਤਫਤੀਸ਼ ਮੇਰੇ ਪਾਸ ਸ਼ਾਮਲ ਤਫਤੀਸ਼ narayan singh chaura ਪੁੱਤਰ ਫਲਾਨਾ ਸਿੰਘ, ਮਕਾਨ ਨੰਬਰ ਇੰਨਾ, ਡੇਰਾ ਬਾਬਾ ਨਾਨਕ ਨੇ ਪੁੱਛਗਿੱਛ ਦੌਰਾਨ ਇੰਕਸ਼ਾਫ ਕੀਤਾ ਕਿ ਮੈਂ ਮਿਤੀ ਚਾਰ ਬਾਰਾਂ ਚੌਵੀ ਨੂੰ ਵਕੂਏ ਸਮੇਂ ਜਿਸ ਪਿਸਟਲ ਨੌਂ ਐਮ ਐਮ ਨਾਲ sukhbir singh badal ਉੱਤਰ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਿਸਟਲ ਨੌਂ ਐਮ ਐਮ ਸਮੇਤ ਛੇ ਰੌਂਦ ਜਿੰਦਾ ਤੇ ਇੱਕ ਖੋਲ ਉਹ ਪਹਿਲਾਂ ਹੀ ਆਪ ਜੀ ਨੇ ਬਰਾਮਦ ਕਰ ਲਏ ਹਨ। ਇਦੋਂ ਅੱਗੇ ਹੁਣ ਸੁਣ ਲਓ ਕਿ ਕਿਹੋ ਜਿਹੇ ਬੰਦਿਆਂ ਨੂੰ ਇਹ ਪੇਟਰਨੇਜ, ਕਿਹੋ ਜਿਹੇ ਬੰਦਿਆਂ ਨੂੰ ਸ਼ੈਲਟਰ ਦੇ ਰਹੀ ਹੈ ਆਮ ਆਦਮੀ ਆਮ ਆਦਮੀ ਪਾਰਟੀ ਦੀ ਸਰਕਾਰ। ਇਸ ਪਿਸਟਲ ਤੋਂ ਇਲਾਵਾ ਮੈਂ ਖਾੜਕੂਵਾਦ ਦੀ ਲਹਿਰ ਨੂੰ ਦੁਬਾਰਾ ਸੁਰਜੀਤ ਕਰਨ ਲਈ ਵਿਦੇਸ਼ਾਂ ਤੋਂ ਹੋਰ ਵੀ ਹਥਿਆਰ, ਗੋਲੀ ਸਿੱਕਾ ਤੇ ਹੋਰ ਧਮਾਕੇ ਖੇਜ਼ ਸਮੱਗਰੀ ਮੰਗਵਾਈ ਸੀ, ਜਿਨ੍ਹਾਂ ਨੂੰ ਮੈਂ ਲਖੀਮਪੁਰ ਖੇਰੀ, ਉੱਤਰ ਪ੍ਰਦੇਸ਼ ਵਿੱਚ ਲੁਕਾ ਛੁਪਾ ਕੇ ਕਿਸੇ ਵਫਾਦਾਰ ਦੇ ਡੇਰੇ ਉੱਪਰ ਰੱਖਿਆ ਹੋਇਆ ਹੈ। ਆਹ ਸਟੇਟਮੈਂਟ ਹੈ ਜੀ ਉਹਦੀ, ਆ ਪੜ੍ਹ ਲਓ। ਇਹ ਨਰੈਣ ਸਿੰਘ ਚੌੜੇ ਦੀ ਸਟੇਟਮੈਂਟ ਹੈ ਜਿਹਦੇ ਚੋਂ ਕਹਿ ਰਿਹਾ ਹੈ ਕਿ ਪਿਸਤੌਲ ਤੁਸੀਂ ਬਰਾਮਦ ਕਰ ਲਿਆ, ਇਸ ਤੋਂ ਇਲਾਵਾ ਮੈਂ ਹੋਰ ਹਥਿਆਰ, ਗੋਲੀ ਸਿੱਕਾ, ਧਮਾਕੇ।
ਦੇ ਵਿੱਚ ਲਿਆਂਦੇ ਜਾਣ, ਜਿੱਥੇ ਪੰਜਾਬ ਦਾ ਸ਼ਹਿਰੀ, ਵਪਾਰੀ, ਕਿਸਾਨ, ਦੁਕਾਨਦਾਰ, ਮੁਲਾਜ਼ਮ ਕੋਈ ਵੀ ਸੇਫ ਨਹੀਂ ਸੀ। ਉਹ ਹਾਲਾਤ ਸਭ ਨੇ ਦੇਖੇ ਆਪਾਂ। ਉਹ ਹਾਲਾਤ ਜਿਹੜੇ ਬੰਦੇ ਦੁਬਾਰਾ ਪੈਦਾ ਕਰਨਾ ਚਾਹੁੰਦੇ ਐ, ਉਹਨਾਂ ਬੰਦਿਆਂ ਨੂੰ ਸਰਕਾਰ ਸ਼ੈਲਟਰ ਤੇ ਪੇਟਰਨੇਜ ਦੇ ਰਹੀ ਹੈ। ਸਿਰਫ ਕੀ ਹੈ, ਕੁਇਡ ਪ੍ਰੋ ਕੋ ਕੀ ਹੈ ਕਿ ਤੁਸੀਂ ਸਾਡੇ ਕੰਮ ਕਰਦੇ ਰਹੋ, ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। ਪੰਜਾਬ ਨੂੰ ਅੱਗ ਲੱਗਦੀ ਹੈ, ਲੱਗ ਜਾਵੇ, ਸਾਨੂੰ ਕੋਈ ਨਹੀਂ, ਸਾਡੇ ਜਿਹੜੇ ਟਾਰਗੇਟ ਹੈ ਉਹ ਤੁਸੀਂ ਸਾਨੂੰ ਅਚੀਵ ਕਰਕੇ ਦੇਣੇ। ਆ ਜਿਹੜੀ ਸਟੇਟਮੈਂਟ ਹੈ, ਮੈਂ ਤਾਂ ਕਹਿੰਦਾ ਇਹ ਤਾਂ ਬੜੀ ਸੀਰੀਅਸ ਹੈ। ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਜਿਹੜੇ ਬੰਦੇ unity and integrity of India ਨੂੰ ਟਾਰਗੇਟ ਕਰ ਰਹੇ ਹੈ, ਦੇਸ਼ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੈ, ਦੇਸ਼ ਨੂੰ ਤੋੜਨਾ ਚਾਹੁੰਦੇ ਹੈ, ਉਹਨਾਂ ਬੰਦਿਆਂ ਨੂੰ ਸਰਕਾਰ ਪ੍ਰੋਟੈਕਟ ਕਰ ਰਹੀ ਹੈ। ਮੈਂ ਸਰਕਾਰ ਤੇ ਸਵਾਲ ਅੱਜ ਖੜਾ ਕਰ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਆਹ ਸਟੇਟਮੈਂਟ ਤੁਸੀਂ ਆਪ ਚਲਾਨ ਦੇ ਵਿੱਚ ਸਰਕਾਰ ਨੇ ਲਾਈ ਹੈ, ਤੇ ਫਿਰ ਕੀ ਕੀਤਾ ਇਦੂੰ ਅੱਗੇ? ਇਸ ਬੰਦੇ ਨੂੰ ਤੁਸੀਂ ਤਿੰਨ ਮਹੀਨਿਆਂ ਦੇ ਵਿੱਚ ਬੇਲ ਕਰਾਤੀ ਵੀ ਜਾ ਹੁਣ ਆਪਦੀਆਂ ਬਾਕੀ ਦੀਆਂ ਗਤੀਵਿਧੀਆਂ, ਕਾਰਵਾਈਆਂ ਵੀ ਪੂਰੀਆਂ ਕਰ ਲਾ, ਸਾਡਾ ਮਕਸਦ ਹੱਲ ਹੋ ਗਿਆ ਜੋ ਅਸੀਂ ਤੇਰੇ ਤੋਂ ਕਰਾਉਣਾ ਸੀ, ਜੇ ਕੋਈ ਰਹਿ ਗਈ ਕੋਈ ਨਹੀਂ, ਫੇਰ ਤੈਨੂੰ ਵਰਤਾਂਗੇ, ਤੇ ਪਰ ਤੂੰ ਆਪਦਾ ਕੰਮ ਕਰ। ਮੈਂ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ, ਇਹ ਸਰਕਾਰੀ ਡਾਕੂਮੈਂਟ ਹੈ, ਚਲਾਨ ਦੇ ਨਾਲ ਇਹ ਇਨਕਸ਼ਾਫ ਉਹਦਾ ਲੱਗਿਆ ਹੋਇਆ, ਡਿਸਕਲੋਜ਼ਰ ਸਟੇਟਮੈਂਟ ਲੱਗੀ ਹੋਈ ਹੈ। ਗਵਰਨਮੈਂਟ ਆਫ ਇੰਡੀਆ ਨੂੰ ਸੀਰੀਅਸਲੀ ਲੈਣਾ ਚਾਹੀਦਾ ਇਸ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਪੰਜਾਬ 'ਚ ਚਾਹੁੰਦੇ ਆ ਕਿ ਅਮਨ ਸ਼ਾਂਤੀ ਨਾ ਰਵੇ, ਅੱਜ ਥਾਂ ਥਾਂ ਤੇ ਜੇ ਗ੍ਰਨੇਡ ਬਲਾਸਟ ਹੋ ਰਿਹਾ ਹੈ, ਇਹ ਤਾਂ ਇੱਕ ਚੌੜੇ ਦੀ ਸਟੇਟਮੈਂਟ ਹੈ, ਤੁਸੀਂ ਉਹਨਾਂ ਨੂੰ ਫੜ ਲਓ, ਹੋ ਸਕਦਾ ਉਹ ਵੀ ਸਟੇਟਮੈਂਟ ਇਹੀ ਲੱਗੀਆਂ ਹੋਣ ਚਲਾਨਾਂ ਦੇ ਵਿੱਚ ਵੀ ਤੁਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਡਿਸਟਰਬ ਕਰ ਦਿਓ, ਹਾਲਾਤ ਇਹੋ ਜਿਹੇ ਬਣਾ ਦਿਓ ਜਿਹੜੇ ਸਾਨੂੰ ਪੋਲੀਟੀਕਲੀ ਸੂਟ ਕਰਦੇ ਹੋਣ। ਤੇ ਆਹ ਜਿਹੜੇ ਚੌੜੇ ਵਰਗੇ, ਇਹ ਪਹਿਲਾਂ ਕਾਂਗਰਸ ਦੀ ਸਰਕਾਰ ਵੀ ਵਰਤਦੀ ਰਹੀ ਹੈ। ਆਪਾਂ ਨੂੰ ਸਭ ਨੂੰ ਪਤਾ ਹੈ, ਇਹਦੇ ਭਾਈ ਨੂੰ ਸੁੱਖੀ ਰੰਧਾਵਾ ਜੀ ਨੇ ਚੇਅਰਮੈਨ ਬਣਾ ਕੇ ਰੱਖਿਆ ਸੀ ਆਪਦੇ ਡੇਰਾ ਬਾਬਾ ਨਾਨਕ। ਸੋ ਇਹ ਬੜੇ ਖਤਰਨਾਕ ਖੇਡਾਂ ਇਹ ਪਾਰਟੀਆਂ ਖੇਡ ਰਹੀਆਂ। ਹਾਲਾਤ ਪੰਜਾਬ ਦੇ ਵਿਗਾੜਨ ਵੱਲ ਨੂੰ ਜਾ ਰਹੇ ਹੈ। ਮੈਂ ਪੰਜਾਬ ਦੇ ਇੱਕ ਇੱਕ ਨਾਗਰਿਕ ਨੂੰ ਕਹਿਣਾ, ਆਪਦੇ ਹਲਕਿਆਂ ਦੇ ਵਿੱਚ ਤੁਹਾਡੇ ਆਮ ਆਦਮੀ ਪਾਰਟੀ ਦੇ ਐਮਐਲਏ, ਲੀਡਰ, ਮੰਤਰੀ, ਮੁੱਖ ਮੰਤਰੀ ਵੀ ਜਿੱਥੇ ਜਾਂਦਾ ਹੈ, ਇਹ ਸਵਾਲ ਤਾਂ ਕਰੋ ਕਿ ਇਹ ਆ ਬੰਦੇ ਜਿਹੜੇ ਆਪ ਇਕਬਾਲ ਕਰੀ ਜਾਂਦੇ ਐ, ਲਿਖਤੀ ਜਿਹੜੇ ਸਟੇਟਮੈਂਟਾਂ ਕੋਰਟ ਦੇ ਵਿੱਚ ਲੱਗ ਗਈਆਂ ਕਿ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦੇ ਆ, ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਅਸੀਂ ਅਸਲਾ ਲਿਆਂਦਾ, ਅਸੀਂ ਪਿਸਤੌਲ ਲਿਆਂਦੇ ਆ, ਅਸੀਂ ਗੋਲੀ ਸਿੱਕਾ ਲਿਆਂਦਾ, ਅਸੀਂ ਧਮਾਕੇ ਖੇਜ਼ ਸਮੱਗਰੀ ਲਿਆਂਦੀ ਹੈ। ਤੁਸੀਂ ਦੇਖੋ ਧਮਾਕੇ ਖੇਜ਼ ਸਮੱਗਰੀ ਕੀ ਹੁੰਦੀ ਆ? ਆਰਡੀਐਕਸ, ਗ੍ਰਨੇਡ, ਜਿਹੜੇ ਧਮਾਕੇ ਕਾਜ਼ ਕਰਦੀਆਂ, ਉਹ ਚੀਜ਼ਾਂ ਲਿਆਂਦੀਆਂ। ਤੇ ਉਹਨਾਂ ਬੰਦਿਆਂ ਨੂੰ ਤੁਸੀਂ ਇੰਨੀ ਲਾਈਟਲੀ ਉਹਨਾਂ ਦੇ ਕੇਸਾਂ ਨੂੰ ਲੈ ਕੇ ਤੇ ਤੁਸੀਂ ਉਹਨਾਂ ਨੂੰ ਛੁਡਾ ਰਹੇ ਹੋ।
ਇਹ ਸਾਰੀਆਂ ਚੀਜ਼ਾਂ ਅੱਜ ਇਹ ਸਵਾਲ ਖੜੇ ਹੁੰਦੇ ਆ। ਇਹ ਡਾਕੂਮੈਂਟਸ ਜਿਹੜੇ ਸੀ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਸਰਕਾਰ ਕਿੱਡੀ ਖਤਰਨਾਕ ਖੇਡ ਖੇਡ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ, ਦੋ ਚੀਜ਼ਾਂ ਮੈਂ ਦੁਬਾਰਾ ਰੀਇਟਰੇਟ ਕਰਨੀ ਚਾਹੁੰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਸੁਖਬੀਰ ਸਿੰਘ ਬਾਦਲ ਨੂੰ ਮਰਾਉਣ ਦਾ ਜਿਹੜਾ ਸ਼ੜਯੰਤਰ ਸੀ ਉਹਦੇ ਵਿੱਚ ਸ਼ਾਮਲ ਸੀ, ਉਹ ਘੜਿਆ ਹੀ ਇਹਨਾਂ ਵੱਲੋਂ ਗਿਆ ਸੀ। ਦੂਸਰੀ ਚੀਜ਼, ਉਸ ਨੂੰ ਅੰਜਾਮ ਦੇਣ ਵਾਸਤੇ ਇਹੋ ਜਿਹੇ ਬੰਦਿਆਂ ਨਾਲ ਸਾਂਝ ਪਾ ਲਈ ਹੈ, ਇਹੋ ਜਿਹੇ ਬੰਦਿਆਂ ਨਾਲ ਹਮਬਿਸਤਰ ਹੋ ਰਹੇ ਹੈ ਜਿਹੜੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਢਾਹ ਲਾਉਣੀ ਚਾਹੁੰਦੇ ਹੈ, ਜਿਹੜੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਹੈ, ਜਿਹੜੇ ਆਪ ਇਕਬਾਲ ਕਰ ਚੁੱਕੇ ਹੈ ਕਿ ਇਹੋ ਜਿਹੇ ਕਾਲੇ ਕਾਰਨਾਮਿਆਂ ਨੂੰ ਅੰਜਾਮ ਦੇਣ ਵਾਸਤੇ ਅਸੀਂ ਹਥਿਆਰ, ਗੋਲੀ, ਸਿੱਕਾ, ਧਮਾਕੇ ਖੇਜ਼ ਸਮੱਗਰੀ ਅਸੀਂ ਪਾਕਿਸਤਾਨ ਤੋਂ ਤੇ ਵਿਦੇਸ਼ਾਂ ਤੋਂ ਲਿਆ ਕੇ ਅਸੀਂ ਲਖੀਮਪੁਰ ਖੇਰੀ ਯੂਪੀ ਚ, ਮੈਂ ਤਾਂ ਕਹਿੰਦਾ ਗਵਰਨਮੈਂਟ ਆਫ ਇੰਡੀਆ ਨੂੰ ਤਾਂ ਇੰਟਰ ਸਟੇਟ ਕੰਮ ਹੋ ਗਿਆ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਅੱਜ ਮੈਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣੀਆਂ ਚਾਹੁੰਦਾ ਸੀ ਕਿ ਬਹੁਤ ਔਖੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਹਾਲ ਹੋਈ ਹੈ ਪੰਜਾਬ 'ਚ। ਬਾਦਲ ਸਾਹਿਬ ਨੇ ਸਭ ਤੋਂ ਵੱਡੀ ਲੜਾਈ ਜੇ ਆਪਦੀ ਜ਼ਿੰਦਗੀ ਦੀ ਲੜੀ ਤਾਂ ਪੰਜਾਬ 'ਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਹਾਲ ਕਰਨ ਵਾਸਤੇ ਲੜੀ। ਤੇ ਇਹ ਬਾਹਰਲੇ ਲੋਕ, ਕਿਉਂਕਿ ਇਹਨਾਂ ਦਾ ਘਰ ਨਹੀਂ ਹੈ ਪੰਜਾਬ, ਆਮ ਆਦਮੀ ਪਾਰਟੀ, ਕਾਂਗਰਸ, ਭਾਜਪਾ, ਦਿੱਲੀ ਦੀਆਂ ਪਾਰਟੀਆਂ ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ, ਇਹ ਐਕਸਪੋਜ਼ ਹੋਣੇ ਚਾਹੀਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਤੋਂ ਸੁਚੇਤ ਰਹੋ। ਧੰਨਵਾਦ।